ਕੁਰਕੁਰੇ ਲਿਆ ਦੇ ਮੈਨੂੰ, ਮਜ਼ਾਕ ਕਰਦਾ।
ਚੰਗਾ, ਲਿਆ ਦੂੰ। ਕੀ ਲੈਣਾ ਹੈ, ਕੀ ਲੈਣਾ?
ਕੁਰਕੁਰੇ। ਮਜ਼ਾਕ ਕਰਦਾ।
ਲਿਆ ਦੂੰ, ਉਹ ਭੁੱਲੀ ਨਹੀਂ।
ਚੰਗਾ।
ਕੀ ਹੋਇਆ?
ਤੋ ਕੁਲਵੀਰ ਸਾਡਾ ਆ ਚੁੱਕਿਆ ਵਾ, ਦੇਖੋ, ਤੇ ਆ ਦੜਾ ਉਹ ਵੀ ਆ ਗਿਆ।
ਪਹਿਲਾਂ ਆਪਾਂ ਖਾਣੇ ਪੇਟ ਪੂਜਾ ਰੋਟੀਆਂ।
ਕੀ ਆਂਦਾ, ਪਤੰਗ ਉਡਾਉਣਾ? ਤਾਂ ਪਤੰਗ ਪਹਿਲਾਂ ਨਹੀਂ ਉਡਾਉਣਾ, ਪਤੰਗ ਬਾਅਦ ਚ ਉਡਾਵਾਂਗੇ, ਪਹਿਲਾਂ ਜਦੋਂ ਪੇਟ ਪੂਜਾ ਜਦੋਂ ਤੂੰ ਕਰ ਲਈ। ਹਾਂ, ਕਿਹਾ ਸੀ ਰੋਟੀ ਖਾ ਕੇ ਪੁੱਤ, ਪੇਟ ਪੂਜਾ ਕਰ ਪਹਿਲਾਂ।
ਹਾਂ, ਪਹਿਲਾਂ ਹੈਂਡ ਵਾਸ਼ ਕਰ।
ਲੈ ਬੈਗ ਫੜਾ ਦੇ ਮੈਨੂੰ।
ਆ ਲੈ ਬੈਗ। ਹਾਂ, ਵਾਲੇ ਕੱਪੜੇ ਪਾ ਦੇ ਸੀ।
ਕਿੱਥੇ?
ਦਾ ਕਹਿੰਦਾ ਕਿੱਥੇ ਗਈ ਸੀ ਉੱਤਰਦੀ ਨੂੰ, ਮੈਂ ਕਿਹਾ ਦੱਸ ਦਿੰਦਾ ਮੈਂ।
ਠੀਕ ਆ। ਕੁਲਵੀਰ ਆ ਚੁੱਕਿਆ ਘਰੇ ਬਈ, ਹੁਣ ਇਹ ਪੂਰੀ ਗੇਮਿੰਗ ਕਰੂਗਾ। ਰਾਤ ਵੀ ਕਹਿੰਦਾ ਹਨੇਰੀ ਹੋਈ, ਰਾਤ ਨੂੰ ਕਹਿਣ ਲੱਗ ਜਾਂਦਾ ਚਲੋ ਖੇਡੀਏ। ਹਨੇਰਾ ਕਾਹਤੋਂ ਹੋਇਆ? ਕਹਿੰਦਾ ਮੈਂ ਖੇਡਣਾ ਸੀਗਾ।
ਕੋਈ ਨਹੀਂ। ਮੈਂ ਕਿਹਾ ਪੁੱਤ ਸੋਹਣੇ ਕਰ ਲਏ ਹੱਥ ਆਪਣੇ, ਬਾਹਲੇ ਗੰਦੇ ਆ। ਚੱਲ, ਹੈਂਡ ਨਾ ਗੰਦੇ ਹੋ ਜਾਂਦੇ, ਹੈਂਡ ਵਾਸ਼ ਕਰਕੇ ਨਾ ਫੇਰ ਖਾਣਾ ਖਾਣਾ ਚਾਹੀਦਾ, ਅੰਦਰ ਜਾਣਾ ਚਾਹੀਦਾ।
ਕੁਲਵੀਰ, ਕੋਈ ਗੱਲਬਾਤ ਸੁਣਾ ਸਕੂਲ ਦੀ।
ਪੰਚ ਮਾਰਨਾ? ਲੈ ਮਾਰ ਲੈ। ਚੱਲ ਲੈ, ਪੰਚ ਮਾਰਨਾ। ਅਰੇ ਆ ਜਾ, ਫੇਰ ਮਾਰਾਂਗੇ ਨਾਦੀ ਆ ਲੈ। ਹਾਂ। ਰੋਟੀ ਖਾ ਲਈ। ਮੈਨੂੰ ਵੀ ਭੁੱਖ ਬਹੁਤ ਲੱਗੀ ਪੁੱਤ। ਹੈਲੋ ਗਾਇਸ, ਕੀ ਹਾਲ ਚਾਲ ਹੈ? ਹੈਂ? ਉਧਰ ਵੀ ਬੈਠੇ ਪਰ ਵੀ ਉਧਰ ਦੇ ਕਮਰੇ ਚੋਂ ਨਹੀਂ ਨਿਕਲਦਾ, ਪਤਾ
ਨਹੀਂ। ਨਹੀਂ, ਇੱਧਰ ਬੈਠੇ, ਇੱਧਰ ਆ, ਇੱਧਰ ਹੀ ਆ ਸਾਰਾ ਕੁਝ। ਆਪਾਂ ਰੋਟੀ ਖਾ ਕੇ ਜਾ ਵੜੀਂ ਉਧਰ।
ਆ ਗਿਆ ਵੀ ਤੇਰਾ, ਆ ਵੀ ਤੇਰਾ ਬਲੂਨ ਵੀ ਮਿਲ ਜਾਂਦਾ ਤੇਰਾ ਫੋਨ।
ਲੈ ਮੈਂ ਤੇਰੇ ਕੱਪੜੇ ਲਾਹ ਦਿੰਦਾ ਮੈਂ।
ਪਾਪਾ ਤੇਰੇ ਕੱਪੜੇ ਲਾਊਗਾ, ਮੈਂ ਤੁਹਾਡੇ ਵਾਸਤੇ ਖਾਣਾ ਬਣਾ ਕੇ ਲੈ ਕੇ ਆਉਣੀ ਆ। Bye bye.
ਹਾਂਜੀ।
ਹੁਣ ਸਾਡਾ ਕੁਲਵੀਰ ਕਰਨ ਲੱਗਾ ਕੀ?
ਪਤੰਗ ਚੜਾਉਣ ਲੱਗਾ ਵਾ। ਆਹੋ।
ਕੁਲਵੀਰ ਕਰਨ ਇਹ ਪਾਪੇ ਨਾਲ ਜਾ ਕੇ ਪਤੰਗ ਲੈ ਕੇ ਆਇਆ।
ਆ ਰਿਹਾ ਪਤੰਗ।
ਇੱਕ ਪਤੰਗ ਲੈ ਕੇ ਆਇਆ ਦੁਕਾਨ ਤੋਂ ਲੈ ਕੇ।
ਕਿੱਥੇ ਆ?
ਮੈਂ ਦੱਸਦੀ ਆ,
ਥਾ ਦੋ ਮੈਨੂੰ, ਥਾ ਹੀ ਨਹੀਂ।
ਇਹ ਲੈਣ ਤਾਂ ਚੀਜ਼ੀ ਗਿਆ ਸੀ, ਪਰ ਲੈ ਕੇ ਆਇਆ ਪਤੰਗ।
ਇੱਕ ਚਾਕਲੇਟ ਤੇ ਪਤੰਗ।
ਦਿਖਾਈਂ ਪਤੰਗ ਕਿਹੜਾ ਲੈ ਕੇ ਆਂਦਾ?
ਡੋਰੇਮੋਨ ਮੇਰਾ ਫੇਵਰੇਟ ਆ।
ਕਿੰਨੇ ਦਾ ਆਇਆ?
8 ਲੱਖ ਦਾ।
ਇਹਦੀ ਹਰੇਕ ਚੀਜ਼ 8 ਲੱਖ ਦੀ ਹੁੰਦੀ।
8 ਲੱਖ ਦੀ ਹੁੰਦੀ, ਸਹੀ ਗੱਲ ਹੈ, 8 ਲੱਖ ਤੋਂ ਘੱਟ।
5 ਰੁਪਏ ਦੀ।
ਲੈ।
10 ਰੁਪਏ ਦਾ।
ਫੜੋ, ਮੈਂ ਡੋਰ ਲਾ
ਡੋਰ ਲੱਭ ਲੈਣ ਦੇ। ਆ ਲੈ ਲੈ।
ਮੈਨੂੰ ਪਤਾ। ਮੈਂ ਪਤੰਗਬਾਜ਼ੀ ਦਾ ਭਰਾ ਵਾਂ।
ਹੈਂ?
ਫੜ ਲੈਣਾ ਨੇ ਮਾੜੇ ਡੋਰ ਲਾਉਣ ਤੋਂ ਪਹਿਲਾਂ।
ਕਿੱਥੇ ਆ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਣਾ ਚਾਹੀਦੀ, ਤੁਸੀਂ ਰੱਖੀ ਆ।
ਕੁਲਵੀਰ ਕਿੱਥੇ ਆ ਯਾਰ?
ਪਹਿਲਾਂ ਕੰਧ ਤੇ ਲੱਗਾ, ਡੋਰ ਦੇ ਪਿੱਛੇ ਫੜਿਆ।
ਆ ਲੈ ਤੂੰ ਬਲੌਗ ਬਣਾ ਕੁਲਵੀਰ ਦਾ।
ਡੋਰ ਕਿੱਥੇ ਆ?
ਕੁਲਵੀਰ ਦਾ ਬਲੌਗ ਬਣਾ, ਲੱਭ ਦੇ ਯਾਰ।
ਕੁਲਵੀਰ, ਡੋਰ ਕਿੱਥੇ ਆ?
ਦੇਖ, ਫੁੱਟਬਾਲ।
ਹਾਂ, ਫੁੱਟਬਾਲ, ਯੈਸ।
ਫੁੱਟਬਾਲ ਜਿਹਦੇ ਅੱਜ ਤੋਂ ਬਾਅਦ
ਇਹ ਕੀ ਹੈ? ਮਿੱਕੀ ਮਾਊਸ। ਤੇ ਕੁਲਵੀਰ ਕੀ ਕਰਦਾ ਪਿਆ?
ਬਲੂਨ।
ਬਲੂਨ। ਕੁਲਵੀਰ ਦਾ ਪਾਪਾ ਤਾਂ ਡੋਰ ਇੱਥੇ ਉੱਪਰ ਤਾਂ ਡੋਰ ਰੱਖੀ ਕੇ ਰੱਖੀ ਸੀ।
ਉਹ ਕਿੱਥੇ ਰੱਖੀ ਆਪਾਂ?
ਪਤੰਗ ਵੀ ਪਤਾ ਨਹੀਂ ਕਿੱਥੇ ਆ ਤੇ ਡੋਰ ਵੀ ਪਤਾ ਨਹੀਂ ਕਿੱਥੇ, ਸਾਰੇ ਇਕੱਠੇ ਹੀ ਰੱਖੇ ਆ।
ਪਤੰਗ ਤਾਂ ਪਈ ਆ।
ਹਾਂ, ਡੋਰ ਹੈ ਨਹੀਂ। ਆਪਦੀ ਅਲਮਾਰੀ ਦੇ ਦਰਾਜ ਚ ਵੇਖ ਲਓ, ਉਹ ਤਾਂ ਬਾਹਲੀ ਕੀਮਤੀ ਚੀਜ਼ ਹੈ ਤੇ ਸਾਂਭ ਕੇ ਰੱਖਦੇ ਹੁੰਨੇ।
ਤੇ ਦੁਆਡਾ ਦੂਰ ਦੇ ਚੈਨ ਉੱਪਰ ਆ ਦਿੰਦਾ।
ਗੋਲਡਨ ਦੀ ਚੈਨ ਹੈ।
ਮਗਰ ਨਹੀਂ ਡਿੱਗ ਪਈ ਕਿਤੇ?
ਨਹੀਂ, ਪਿਛਲੀ ਸਾਈਡ ਨਾ ਹੀ ਡਿੱਗੀ ਹੋਵੇ। ਬਾਲ ਮਾਰਵਾ ਖਿੱਚਣੀਆਂ ਉੱਪਰੋਂ ਸਾਰੀ ਫਰਸ਼ ਟੁੱਟ ਜਾਂਦੀ ਯਾਰ, ਫਰਸ਼ ਟੁੱਟ ਜਾਂਦੀ।
ਹੈ
ਪਿੱਛੇ ਤੇ ਮੈਂ ਤਾਂ ਦੂਈ
ਇਹ ਆਪਦੀ ਅਲਮਾਰੀ ਦੇ ਦਰਾਜ ਚ ਵੇਖ,
ਹੈ ਕਿਤੇ ਆਪਾਂ ਬੈੱਡਾਂ 'ਚ ਨਹੀਂ ਰੱਖਦੀ
ਸ਼ਾਇਦ ਹੋ ਸਕਦਾ ਉਧਰਲੇ ਬੈੱਡਾਂ 'ਚ ਹੋਵੇ। ਤੇ ਤੈਨੂੰ ਮੈਂ ਰੀਲ ਦੇ ਦਾਂ, ਰੀਲ ਦੇ ਦਾਂ।
ਰੁਮਾਲ
ਇਹਨੇ ਨੂੰ ਕਿੰਨਾ ਕੁ ਚਿਰ ਚੜਾਉਣਾ? ਰੀਲ ਦੇ ਦਾਂ, ਰੀਲਾਂ ਬਹੁਤ ਪਈਆਂ ਵਾ।
ਰੀਲ ਦੇ ਨਾਲ ਦਾ ਤਾਂ ਉੱਪਰ ਮਾਰ ਟੁੱਟ ਜਾਣਾ।
ਤਾਂ ਤੂੰ ਆਪਦੇ ਸ਼ੌਕ ਪੂਰੇ ਕਰਨੇ ਆ, ਜਵਾਕ ਦਾ ਕੋਈ ਨਾ। ਹੁਣ ਦੇਖੋ ਗਾਇਸ, ਇਹਨਾਂ ਦੀ ਡੋਰ ਨਹੀਂ ਮਿਲ ਰਹੀਗੀ। ਇਹਨਾਂ ਦੀ ਡੋਰ ਗਵਾਚ ਚੁੱਕੀ ਆ ਪਤੰਗ ਵਾਲੀ, ਤੇ ਹੁਣ ਮੈਨੂੰ ਲੱਗਦਾ ਇਹ ਮੇਰੇ ਨਾਲ ਪੰਗਾ ਇਹ ਪਾਉਣਗੇ ਵੀ ਮੈਨੂੰ ਬੈੱਡ ਦਾ ਢੋਹ ਖੋਲ ਕੇ ਸਾਨੂੰ ਲੱਭ ਕੇ ਦੇ, ਤੇ ਜੇ ਹੋਈ ਉਹ ਬੈੱਡਾਂ ਦੇ ਢੋਹ ਦੇ ਵਿੱਚ ਹਨਾ
ਮੈਂ ਮੂੰਹ ਤੇ ਲਾਰੀ ਕਰੀ। ਸਾਡੀ ਉਹ
ਕੋਲ ਵੀ ਉਹਦੇ ਨਾਲ ਹੀ ਖੇਡਣਾ ਤੂੰ ਯਾਰ।
ਤਾਂ ਬਹੁਤ ਮੁਸ਼ਕਲ ਹੋ ਜਾਣਾ। ਬੰਦਾ ਇਨਸਾਨ ਕੀ ਕਰੇ ਦੱਸੋ ਇਹਨਾਂ ਨੂੰ।
ਇੱਕ ਆਪਣੇ ਹੋਰ ਸੀ ਕਿ ਡੋਰ ਦੀ ਲਪੇਟੀ
ਹੁਣ ਲੱਭੀ ਜਾ ਰਹੇ ਆ। ਇੱਕ ਇੱਕ ਕਿਹੜੀ
ਉਹ ਇਹ ਤੂੰ ਵੀ ਸੀ ਜਿਹਦੀ ਇਹ ਤੁਰੀ ਹੋਣੀ ਸੀ ਤੇ ਜਿਹਦੇ ਉੱਪਰ ਰੈਪਰ ਆਪਾਂ ਬੰਨਿਆ ਸੀ।
ਕਿਹੜੀ ਕਿਹਦੇ ਵਾਲੀ? ਹਾਂ,
ਉਹ
ਉਹ ਤੂੰ ਵੀ ਸੀ।
ਕੋਲ ਵੀ ਤੇਰਾ ਬਲੂਨ ਜਿਹਦਾ ਪਏ ਇੱਥੇ।
ਕਿਹੜੇ ਬਲੂਨ?
ਆਹ ਵਾਲੇ।
ਇਹ ਕਿਹੜੇ ਬਲੂਨ ਆ ਹੁਣ ਇੱਥੇ
ਆਹ
ਜਿਹੜੇ ਫਟੇ ਹੋਏ ਨੇ? ਅੱਛਾ, ਇਹ ਉਹ ਹਾਏ ਕੁਲਵੀਰ, ਓਰੀਓ ਬੀਜ਼ ਜਿਹੜੇ ਬਬਲਸ ਵੱਡੇ ਬਣਾ ਦਿੰਦੇ ਹਨਾ। ਇਹ ਤਾਂ ਆਪਾਂ ਭਿਉਂ ਕੇ ਰੱਖਾਂਗੇ। ਕੁਲਵੀਰ ਲੈ ਮਿਲ ਗਏ।
ਇੱਥੇ ਹੈ ਨੀ ਗੀ।
ਇਹ ਹਾਂ,
ਆਪਣੇ ਐਤਵਰੀ ਨਾ ਮੈਂ ਦੇਖਿਆ ਸੀ ਜਦੋਂ ਮੂੰਹ ਚ ਫਸ ਜਾਂਦੇ ਆ ਨਾ, ਫਿਰ ਬਾਹਰ ਨਹੀਂ ਆਉਂਦੇ, ਫਿਰ ਬਾਹਰ ਨਹੀਂ ਆਉਂਦੇ,
ਇਹ ਆਪਾਂ ਮੂੰਹ 'ਚ ਥੋੜਾ ਪਾਈਦੇ ਆ। ਇਹ ਮੂੰਹ 'ਚ ਥੋੜਾ ਪਾਉਣੇ ਆਪਾਂ। ਹਾਂ, ਤੇ ਇਹ ਆਪਾਂ ਮੂੰਹ 'ਚ ਥੋੜਾ ਨਾ ਪਾਉਣੇ ਆ ਬੇਟਾ।
ਫਿਰ ਢਿੱਡ ਟੁੱਟ ਜਾਂਦਾ।
ਹੈਂ,
ਚੱਲ ਕੋਈ ਨਾ, ਆਪਾਂ ਹੋਰ ਕਿਤੇ ਲੱਭਦੇ ਆ ਹੁਣ ਡੋਰ।
ਡੋਰ ਮੰਮੀ
ਹੋਰ
ਉਹਨਾਂ ਤੱਕ ਤੋਂ ਲੱਭ ਲਓ।
ਤੋਂ ਲੈ ਲਓ ਉਹ ਵਾਲਾ ਰੀਲ ਜੀ, ਮੰਮੀ ਦਾ ਸੂਤ ਦੀ ਰੀਲ ਜੀ ਲੈ ਲਓ।
ਪਤੰਗ ਤਾਂ ਉਹ ਹੈਗੇ ਆ, ਪਤੰਗਾਂ ਨੂੰ ਕੀ ਉਹ ਲਾ ਕੇ ਥੱਲੇ ਪਤੰਗ ਪਾੜਨੇ ਆ ਸਾਰੇ।
ਮੈਂ ਇੱਥੇ ਤੱਕ ਫਰਾਈਆਂ ਹੀ ਮੱਥੇ ਰੱਖੀ ਆਉਂਗਾ।
ਤੇ ਥੱਲੇ ਕਰਨੇ ਕੀ ਚੜਾਉਣਾ ਤਾਂ ਇੱਕ ਆ।
ਪਤੰਗ ਤਾਂ ਪੁੱਤ ਇੱਕ ਚੜਾਉਣਾ ਹਜੇ, ਜਦੋਂ ਲੋਕੀ ਚੜਾਉਣ ਲੱਗੇ ਨਾ, ਜਿੱਦਣ ਬਸੰਤ ਪੰਚਮੀ ਹੋਈ ਉਦਣ ਚੜਾਇਓ ਸਾਰੇ।
ਹਾਏ ਆਪਣੇ ਕੋਈ ਚੜਾਉਣ ਹੀ ਨਹੀਂ ਲੱਗਾ ਪਤੰਗ। ਲੈ ਤੈਨੂੰ ਮੈਂ ਦਿਖਾ ਦਿੰਦਾ ਪਤੰਗ।
ਉਹ ਸਾਰੇ ਕੰਧ ਥੱਲੇ
2 ਸਾਲ ਹੋ ਗਏ ਪਤੰਗ ਇਕੱਠੇ ਕਰਕੇ ਬੈਠਿਆਂ ਨੂੰ, ਤੇ ਇਹਨਾਂ ਨੂੰ ਉਡਾ ਕੇ ਕੰਮ ਨਿਬੇੜੋ।
ਤੇ
ਕੁਲਵੀਰ ਵੈਰੀ ਗੁੱਡ।
ਕੋਈ ਪਰੇ ਹੋ ਜਾ ਥੱਲੇ।
ਕੁਲਵੀਰ, ਕੋਈ ਚੀਜ਼ ਨਾ ਆ ਜੇ ਥੱਲੇ ਸਾਈਡ।
ਦੋ ਦੀ ਉੱਥੇ ਪਈ ਕਿੱਥੇ ਕੰਧ।
ਲੈ ਤੇਰਾ ਆਲੂ ਵਾਲਾ ਪਤੰਗ।
ਲੈ ਲਾ।
ਬਸ ਬਹੁਤ ਇੱਕ।
ਨਹੀਂ, ਸਾਰੇ ਚਾਹੀਦੀ ਆ।
ਸਾਰੇ ਇੱਕ ਦੋ ਹੀ ਹੋਣਗੇ ਕੁਲਵੀਰ, ਇੰਨੇ ਹੈ ਨਹੀਂ ਗੇ ਹੋਰ। ਇੱਕ ਹੋਰ ਹੋਊਗਾ ਮੈਨੂੰ ਲੱਗਦਾ ਇੱਥੇ, ਠੀਕ ਹੈ।
ਆਪਾਂ ਇੰਨਾ ਲੁੱਟੇ ਸੀ, ਇੰਨਾ ਹੀ।
ਉਹ ਨੀ, ਉਹ ਫਟ ਗਏ ਸੀ, ਲੁੱਟੇ ਸੀ ਇੱਥੇ, ਲੁੱਟੇ ਪਏ ਪਿਛਲੇ ਸਾਲ ਵਾਲੇ। ਉਹ ਦੇਖੋ ਕਿਵੇਂ ਅਲਮਾਰੀ ਦਾ ਸਮਾਨ ਖਰਾਬ ਕਰੀ।
ਹਾਂ, ਇਹ ਇਹ ਲੁੱਟੇ ਸੀ।
ਹਾਂ, ਚੱਕ ਲਓ।
ਇਹ ਹੁਣ ਜੇ ਕੋਠੇ ਤੇ ਛੱਡ ਕੇ ਨਾ ਰਾਤ ਨੂੰ ਤੇਲ ਦੇ ਨਾਲ ਗਿੱਲੇ ਹੋ ਕੇ ਤੇ ਖਰਾਬ ਹੋ ਜਾਣੇ ਆ, ਆਪਾਂ ਨੂੰ ਕੀ।
ਲੈ ਵੇਖ ਲੈ ਲੈ। ਨਹੀਂ, ਪਤੰਗ ਨਵੇਂ ਪਏ ਜਮਾਂ, ਤਿੰਨ ਪਤੰਗ ਨਵੇਂ ਪਏ ਜਮਾਂ।
ਓਏ ਚੱਲ ਤੋਂ ਤਾਂ ਪੁੰਨੂ ਨੂੰ ਬੱਲੇ ਬੱਲੇ ਛਾਓ ਛਾਓ।
ਲੈ ਕਿਵੇਂ ਖੁਸ਼ ਹੁੰਦਾ ਪਤੰਗਾਂ ਦੇ ਨਾਂ ਤੇ, ਹੋਰ ਕੋਈ ਚੀਜ਼ ਨਹੀਂ ਹੁੰਦੀ ਕਦੇ ਪੜਾ। ਅੱਜ ਗਾਇਸ ਕੁਲਵੀਰ ਮੈਮ ਨੇ ਅੱਜ ਤੈਨੂੰ ਕਿੱਥੇ ਬੰਦ ਕੀਤਾ ਸੀ? ਉਹ ਤਾਂ ਕਿੰਨਾ ਗੰਦਾ ਪਤੰਗ ਆ।
ਰੂਮ ਚ ਬੰਦੀ ਨਹੀਂ ਟਿੱਪਾ ਬਾਹਰ ਰੱਖ।
ਰੈੱਡ ਰੂਮ 'ਚ ਕਿਉਂ ਬੰਦ ਕਰਨ ਲੱਗੇ ਸੀ? ਕਿਹੜੀ ਗਲਤੀ ਕੀਤੀ ਸੀ?
ਚਲ ਹੁਣ ਵੇਖ ਨਾ, ਹੁਣ ਪਤੰਗ ਰੱਖ ਦੇ ਕਹਿੰਦਾ ਨੂੰ।
ਨਹੀਂ।
ਓਏ ਫਟ ਜਾਣੇ ਆ।
ਡਾਇਮੰਡ।
ਹੈ ਡਾਵਾਂਗੇ ਕਹਿੰਦੇ ਲੈ, ਇੱਕਦਮ ਹੀ ਚੜਾ ਦੇਣੇ ਆ ਤੂੰ।
ਉਹੀ ਤਾਂ ਗੱਲ, ਇੱਕੋ ਵਾਰੀ ਥੋੜੀ ਚੜਾ।
ਇਹ ਉਹ ਬਣਦਾ ਰਾਵਣ।
ਆਹੋ, ਰਾਵਣ ਰਾਵਣ ਹੂੰ ਮੈਂ।
ਇੰਨੀਆਂ ਖਤਮ।
ਰਾਵਣ।
ਲੈ ਡੋਰ ਤਾਂ ਹੈ ਨਹੀਂ।
ਚਲੋ ਠੀਕ ਆ ਗਾਇਸ, ਬਾਏ ਬਾਏ। ਹੁਣ ਇਹ ਚੱਲੇ ਬਾਹਰ ਨੂੰ ਤੇ ਇਹਨਾਂ ਨੇ ਪਤੰਗ ਉਡਾ ਲੈਣੇ ਆ, ਆਪਾਂ ਨੂੰ ਕੀ, ਉਡਾਈ ਜਾਣ, ਕੁਛ ਕਰਨ ਨਾ ਕਰਨ, ਹਨਾ।
ਕੁਲਬੀਰ ਨੂੰ ਆਵਾਜ਼ ਮਾਰ ਲਾ।
ਕੁਲਵੀਰ ਕਿੱਧਰ ਗਿਆ? ਕੁਲਵੀਰ,
ਬਗੈਰ ਉਹਦੇ ਤੋਂ ਉਤਰਿਆ ਜਾਂਦਾ ਡੋਰ ਤੋਂ।
ਡੋਰ ਤੋਂ ਬਗੈਰ ਕਿੱਥੋਂ ਉਡਾ ਲੇਗਾ? ਇਹ ਫਟ ਜਾਣੇ, ਹਾਏ ਹਾਏ, ਫਟ ਜਾਣੇ।
ਔਰ ਇਹ ਮੇਰੀ ਗੱਲ ਸੁਣ, ਇਹਨੂੰ ਇੱਥੇ ਰੱਖ ਦੇ, ਇਹਨਾਂ ਨੂੰ ਇੱਥੇ ਰੱਖ ਦੇ, ਪਤੰਗਾਂ ਨੂੰ ਇੱਥੇ ਰੱਖ ਦੇ।
ਤੇ ਉੱਪਰ।
ਪਹਿਲਾਂ ਡੋਰ ਲੱਭ ਗਿਆ ਜੇ ਕਿੱਥੇ ਆ। ਇੱਥੇ ਸਾਈਡ ਤੇ ਰੱਖਿਆ।
ਅੱਛਾ, ਫੜ ਲੈਣੇ ਪਾ।
ਹਾਂ, ਇੱਥੇ ਰੱਖ ਦੇ, ਰੱਖ ਦੇ, ਪਾੜ ਜਾਣੇ ਆ ਪਏ ਬਸਾਈ ਸੜ ਦੇ। ਆ ਜਾ। ਹੋਵੇ ਉਹ ਤਾਂ ਫਾੜ ਵੀ ਲਿਆ ਤੂੰ ਤਾਂ ਲੈ।
ਐ ਫੱਟੀ ਹਰ ਸਾਰੇ।
ਹੋਵੇ।
ਚੱਲ ਠੀਕ ਆ, bye bye.
ਚੱਲ ਠੀਕ ਆ।
Okay, bye bye guys, bye bye. ਬਾਬਾ ਬੋਲਣਾ।